ਸ਼ੌਂਕ ਆ ਸਰਦਾਰੀ ਦਾ ਬਾਈ।
ਬਾਈ।
ਅੱਛਾ ਜੀ, ਸਰਦਾਰੀ ਸ਼ੌਂਕ ਹੈ ਫਿਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਟਰੈਕਟਰ ਤਾਂ ਵੈਸੇ ਮੇਰਾ ਹੀ ਆ।
ਹਾਂਜੀ, ਚਲੋ ਵੱਢ ਲਈ ਅੱਜ ਫਿਰ।
ਹਾਂਜੀ।
ਮੈਂ ਤਾਂ ਹੁਣ ਆ ਕੇ ਦੇਖਿਆ ਬਈ ਦਾਣੇ ਖੜੇ ਆ, ਹੁਣ ਮੰਡੀ ਨੂੰ ਚੱਲੀਏ।
ਹਾਂਜੀ, ਵੱਢ ਲਈ ਜੀ, ਵੱਢ ਲਈ ਭਾਈ। ਹੈਗੇ ਆ ਭਾਈ 42 43 ਕੁਇੰਟਲ ਹੈਗੀ ਆ।
ਹੈ ਹੋਊਗੀ 14, 14 15 ਫੁੱਟ 50 ਪੈ ਜਾਂਦੀ ਹੈ ਨਾ।
ਹੋਊਗੀ ਭਾਈ। 15 ਫੁੱਟ ਚ ਨਾ, 14 ਚ ਪੈਂਦੀ, 15 50 ਚ, 14 ਫੁੱਟ ਚ 50 ਕੁਇੰਟਲ ਪੈ ਜਾਂਦੀ ਉੱਕੀ ਪੱਕੀ। ਤੇਰਾ 14 ਫੁੱਟ ਹੀ ਆ ਇਹ ਬਿਨਾਂ ਬਿੱਟ ਤੇ।
ਫੇਰ ਵੀ ਚਾਰ।
ਆਹ
14 ਚਲੋ ਹਾਂ।
ਸਿੱਪ ਸਿੱਪ ਠੋਕਮਾ ਭਰਿਆ ਹੋਵੇ ਜੇ 50 ਕੁਇੰਟਲ ਹੁੰਦੀ ਆ।
50 50 ਜੀ।
ਇਹ ਠੋਕਮਾ ਨਹੀਂ ਹੈਗਾ। ਹੁਣ ਜਾ ਸਾਡਾ ਨੰਬਰ ਤੇ ਖਾਲੀ ਆ।
ਪੈ ਜੂ ਦੋ ਚਾਰ ਦੋ ਦੋ ਤਿੰਨ ਕੁਆਂਟਲ ਹੋਰ ਪੈ ਜੂ।
5 ਕੁਇੰਟਲ ਰੱਖੀ ਆ ਜੀ ਮੈਂ ਵੀ 45 ਦੇ ਗੇਟ 'ਚ ਹੈ।
ਪੰਜ ਰੱਖ ਲਓ। ਹਾਂ
ਠੀਕ ਹੈ,
ਹਾਂ, ਝਾੜ ਵਧੀਆ ਭਾਈ ਐਤਕੀ।
ਠੀਕ ਹੈ, ਵਧੀਆ। ਇਹ ਉਹ ਜਿਹੜਾ ਪਹਿਲਾ ਵੱਡਾ ਅੱਧਾ ਕਿੱਲਾ ਉਹ ਚ ਘੱਟ ਘੱਟ ਗਿਆ।
ਹਾਂ, ਉਧਰ
ਹਾਂ, ਇਧਰ ਇਹ ਬਹੁਤ ਚੰਗਾ ਝਾੜ ਆ। ਹੁਣ ਆਹ 6.5 ਵਿੱਘੇ ਦਾ ਇਹ।
ਜਿਹੜੀ ਹੁਣ ਵੱਢੀ ਆ।
ਹਾਂ, 6.5 6.75 ਲੱਖਾ ਚੱਲ।
ਹਾਂ।
ਤੇ ਜਿਹੜੇ ਉਧਰ ਵੱਡੇ ਆ ਉਹ ਹੈਗੇ ਤੇ 3 ਵਿੱਘੇ।
ਅੱਛਾ, 9 9 10।
ਥੋੜੀ ਜਿਹੀ ਘੱਟ ਆ ਆਪਣਾ 2 ਕਿੱਲੇ।
ਹਾਂ, ਦੋ ਦੋ ਰੱਖ ਲੈ ਯਾਰ ਤੂੰ, ਛੱਡ ਸਾਰਾ ਕੁਛ।
ਉੱਕੇ ਪੱਕੇ ਦੋ ਰੱਖੇ ਤੇ ਮੈਂ ਤਾਂ ਭਾਈ ਵੀ ਜੇ ਬੰਦਾ 42 ਹੋ ਗਈ, 20 21 ਝਾੜ, 21 ਝਾੜ ਬਹੁਤ ਆ ਔਸਤ ਲਾ ਕੇ।
ਹਾਂ, ਜੇ 45 ਹੋ ਗਈ ਤਾਂ ਵੀ 22 ਦੇ ਦੀ ਆ ਜਾਣੀ। ਹਾਂ, ਬਿਲਕੁਲ।
20 ਦਾ ਹੀ ਬਹੁਤ, 40 ਹੋ ਗਈ ਥੋੜੀ ਆ। ਉਹ ਫੂਸ ਫਾਸ ਜਾ ਕੱਢ ਕੇ ਚੱਲ 40 20 40 ਹੋ ਗਈ ਜੇ ਤਾਂ 20 ਦਾ ਆ ਗਿਆ।
ਹਾਂਜੀ, ਹਾਂ, 20 ਦਾ ਆ ਗਿਆ।
20 ਚ ਆਪਾਂ ਖੁਸ਼ ਆ ਜੀ।
ਹਾਂਜੀ,
ਦੇਖੋ ਜੀ, ਬਾਕੀ ਪ੍ਰਯੋਗ ਆਪਣਾ ਆਹ ਪਿਆ ਪ੍ਰਯੋਗ ਭਾਈ ਤੇਰਾ।
ਪ੍ਰਯੋਗ ਨੂੰ ਮੁੜ ਕੇ ਦੇਖੀ।
ਪਾਣੀ ਪੂਣੀ ਪਾਤਾ ਜੀ ਪਰ
ਪਰਸੋਂ ਪਾਇਆ ਤਾ, ਅੱਜ ਐਂ ਤਾਂ ਜੰਮਿਆ ਕਰਕੇ।
ਲਿਆ ਤਾਂ ਜਾ ਕੇ ਫਿਰ ਦੇਖੀ ਕਿਹੜਾ ਜੰਮਿਆ ਵਾ। ਅੱਛਾ, ਆਹ ਨਿਕਲਿਆ ਬਾਹਰ ਹੈ।
ਆ ਦੇ,
ਠੀਕ ਹੈ, ਤਾਂ ਬਾਹਰ ਨਿਕਲਿਆ ਕੰਮ।
ਆ ਦੇ, ਹੁਣ ਆ ਨਿਕਲਿਆ ਨਹੀਂ ਹੈਗਾ, ਆ ਨਿਕਲਿਆ ਨਹੀਂ ਹਜੇ ਇਹ, ਆ ਦੇ।
ਇਹ ਮਤਲਬ ਜੜ ਤੋਂ ਤੁਰ ਪਈ।
ਤੁਰੀ ਹੋਈ ਐ ਇਹਨੂੰ।
ਹਾਂ ਤੇ
ਆਹ ਨਿਕਲੇ ਤਿੰਨ ਚਾਰ, ਸਾਰਿਆਂ ਦੀ ਆਏ ਹੋਈਆਂ ਪਈਆਂ ਜੜਾ। ਆ ਦੇ ਇਹ।
ਮਤਲਬ ਉਹ ਹੋਏ ਪਏ ਆ, ਤੁਰੇ ਹੋਏ ਆ।
ਹਾਂਜੀ ਹਾਂਜੀ।
ਉਹਦੇ ਉਹ ਵੀ ਬਾਹਰ ਨਿਕਲਿਆ ਬਾਹਰ ਪੂਰਾ।
ਆ ਦੇ, ਆ ਵੀ ਨਿਕਲਿਆ ਦੇ
ਇਹ ਤਾਂ ਚੱਲ ਆਪਣਾ ਉਹੀ ਤਾਂ ਡੈਮੋ ਹੀ ਆ,
ਹਜੇ ਹੋਰ ਵੀ ਪੰਜ, ਮੈਂ ਕਹਿੰਦਾ 10 ਕੇ ਦਿਨ ਆ ਜੇ।
ਡੈਮੋ ਹੀ ਆ, ਵਧੀਆ ਡੈਮੋ ਵੈਸੇ।
ਇੱਕ ਉਹ ਜਿਹੜਾ ਦੂਜੀ ਬੀਜਿਆ ਤਾਂ ਇੱਕ ਜਿਹੜੀ 25 ਦੀ ਉਹ ਗੱਬੇ ਤੇ ਵੱਢ ਲਈ ਦੀ ਐ, ਉਹ ਬੀਜੀ ਹੋਈ ਆਹ।
ਹਾਂ। ਹੂੰ ਹੂੰ ਆਹਾ, ਇਹ ਰੇ ਪਾਇਆ ਵਾ ਤਾਂ
ਹਾਂਜੀ। ਨਾ ਨਾ, ਇੱਕ ਨਹੀਂ ਬੀਜ ਕੇ ਦੇਖੀ ਹੋਈ ਹੈ।
ਕਿੱਥੇ ਗਿਆ? ਅੱਛਾ, ਲੈ ਤੁਰ ਪਈ ਵੀ।
ਉਹ ਇਹਨੂੰ ਮੈਂ ਪਾਣੀ ਲਾਈ ਗਿਆ, ਠੰਡੀ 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 ਪੈ ਗਈ ਆ।
ਜੜ ਤੁਰ ਪਈ, ਤੁਰੀ ਹੋਈ ਜੜ ਤਾਂ।
ਹਾਂ, ਇਹ ਸਾਰੀ ਉਹ, ਹਾਂ, ਉਹ ਫਿਰ ਮਿੱਟੀ
ਪਾਣੀ ਜਿਹਾ ਲੱਤ ਤਾਂ ਤੇਰਾ ਗੰਨਾ ਪਾਣੀ ਨਾਲੇ ਪਾਣੀ ਮੰਗਦਾ, ਮੈਂ ਦੇਖ ਲਿਆ ਜਾ ਕੇ।
ਲਾ ਦਵਾਂ ਅੱਜ ਕੱਲ੍ਹ ਨੂੰ ਫਿਰ।
ਲਾ ਦੇ ਇੱਕ ਦਿਨ ਚ ਪਾਣੀ ਉਹਨੂੰ।
ਆ ਦੇ ਅੱਗੇ ਉਰੇ ਆ।
ਹੂੰ ਕਿਆ ਪੈ ਗਿਆ?
ਆ ਦੇ ਕਿਆ ਪੈ ਗਿਆ। ਕਿਉਂ ਗਈ, ਕਿਉਂ ਗਈ ਰਲੀ।
ਸੁੰਡੀ ਪੈ ਗਈ।
ਮੈਂ ਪਹਿਲਾਂ ਵੀ ਦੇਖੀ ਨਿਕਲਦੀ। ਆ ਦਿਓ, ਆ ਦੇ।
ਹੂੰ ਠੀਕ ਸਿਉਂਕਾ
ਹਾਂ, ਆ ਦੇ।
ਮਿੱਟੀ ਦਾ ਫਰਕ ਹੋਣਾ ਫਿਰ।
ਬਹੁਤ ਫਿਰਦੀ ਆ।
ਉਹ ਹੋਰ ਰੱਬਾ।
ਪਰ ਅੱਖਾਂ ਤੁਰੀਆਂ ਇਹਦੀਆਂ ਵੀ।
ਅੱਖਾਂ ਤਾਂ ਤੁਰਨੀ ਇਹਦੀਆਂ।
ਪਰ ਆ ਦੇ ਅੱਗੇ ਫਿਰਦਾ ਜਾਨਵਰ।
ਵੈਸੇ ਉਹ ਫਿਰਦੀ, ਕਿਉਂਕਿ ਇਹ ਹੋ ਗਿਆ।
ਆਈ ਬਸ ਬਸ।
ਬੰਦਾ ਤਾਂ ਦਬਾ ਦੇ ਨਾ ਮਿੱਟੀ 'ਚ।
ਡੈਮੋ ਹੀ ਇਹ ਤਾਂ।
ਇਹ ਨਹੀਂ ਚੱਲਣਾ ਹੈਗਾ।
ਹੈਂ?
ਚੱਲਣਾ ਕਿਆ, ਡੈਮੋ ਹੀ ਆ ਤਾਂ।
ਹੋਰ ਕਿਆ, ਲਾਉਣਾ ਕਿੱਥੇ?
ਉਹ ਠੀਕ ਆ ਸੌਦਾ ਜਿਹੜਾ ਤਾਂ ਉਹ ਕਰਿਆ।
ਉਹ?
ਹਾਂ।
ਉਹ ਬਾਈ ਗਾਹਾਂ ਤੇ ਗਲਾਸਾਂ 'ਚ ਲਾਇਆ ਕਰਨੀ, ਇੱਕ ਅਕਲ ਹੋਰ ਆ ਗਈ। ਇਹ ਲੈ, ਉਹ 'ਚ ਨਹੀਂ ਲਾਇਆ ਕਰਨੀ।
ਹਾਂ। ਇਹ ਠੀਕ ਆ ਇਹ, ਮਤਲਬ ਮੈਂ ਕਹਿੰਦਾ ਤੂੰ ਉਹੀ ਲਿਆ ਟਰੇਹਾਂ ਜੀ, ਉਹ ਹਾਂ ਵਧੀਆ।
ਗਾਂ ਦੇ ਤਾਂ ਹੁਣ ਲਿਆਉਣੀ ਆ।
ਟਰੇ ਠੀਕ ਆ ਇਹਨਾਂ ਨਾਲ ਤਾਂ, ਹਾਂ। ਕੱਲਾ ਕੱਲਾ ਬੀਜ ਸਾਂਭਣਾ ਵੀ ਔਖਾ ਬਹੁਤ ਆ, ਟਰੇ ਠੀਕ ਆ।
ਨਾਲੇ ਬਾਈ ਇਹ ਲੇਟ ਬੀਜਿਆ ਤਾਂ ਆਪਾਂ ਨੇ, ਜਿੰਨਾ ਕਹਿ ਦੇ। ਚਾਚਾ ਤਾਂ ਕਹਿੰਦਾ ਸੁੱਕਿਆ ਹੋਇਆ।
ਤੁਰ ਤਾਂ ਪੈਣੀ ਤਾਂ।
ਹਾਂ। ਪਾਣੀ ਇਹਨੂੰ ਮੈਂ ਇੱਕ ਦੋ ਵਾਰੇ ਲਾਇਆ, ਬਹੁਤਾ ਨਹੀਂ ਪਾਣੀ ਲਾਇਆ। ਉਹਨੂੰ ਮੈਂ ਲਾਈ ਗਿਆ, ਉਹ ਮਿੱਟੀ ਸੁੱਕ ਜਾਂਦੀ ਸੀ ਉੱਪਰ ਤੇ। ਪਰਤ ਵੀ ਬਣ ਜਾਂਦੀ ਸੀ, ਮੈਂ ਕਿਹਾ ਉਹ ਵੀ ਹੋ ਗਿਆ। ਉਹ ਤਾਂ ਨਹੀਂ ਜੰਮਿਆ ਅਜੇ। ਇਹ ਜੰਮਿਆ ਹੈ ਪੂਰਾ।
ਚੱਲ ਤਾਂ ਗੰਨਾ ਤੈਨੂੰ ਦਿਖਾ ਕੇ ਲਿਆਵਾਂ। ਤੂੰ ਤਾਂ ਹੈ ਨਹੀਂ ਦੋ ਦਿਨ ਉਰੇ।
ਕਿਹੜਾ ਗੰਨਾ?
ਤੇਰੇ ਵਾਲਾ ਹੀ।
ਹਾਂ, ਚਲੋ ਜੀ।
ਮਿੱਟੀ ਲੋੜ ਆ ਉਹਨੂੰ, ਉਹ ਜੋ ਮਿੱਟੀ ਦੀ ਜਗ੍ਹਾ ਪਾਣੀ ਲੋੜ ਆ ਉਹਨੂੰ।
ਹਾਂ, ਧੋ ਲਵਾਂ ਮਾੜਾ ਜਿਹਾ।
ਧੋ ਲਾ, ਧੋ ਲਾ। ਪਾਣੀ ਲਾ ਦੇ ਇੱਕ ਦੋ ਦਿਨ ਚ ਉਹਨੂੰ। ਲੈ ਵੀ ਤੂੰ ਦੇਖ ਗੰਨਾ। ਹੈ ਤਾਂ ਤੇਰਾ ਹੀ ਚੱਲ।
ਕਿਆ ਕਰੀਏ, ਲਾ ਦਈਏ ਪਾਣੀ, ਹੈ ਨਾ?
ਹੈਂ, ਮੈਂ ਤਾਂ ਕਹਿੰਦਾ ਲਾ ਦੇ।
ਉਹ ਅੱਗੇ। ਆ ਦੇ।
ਸੂਣ ਲੱਗ ਗਿਆ।
ਸੂਣ ਲੱਗ ਗਿਆ ਬਿਨਾਂ ਪਾਣੀ।
ਆ ਦੇ, ਤੇਰੇ ਪੈਰ, ਇਹਦੇ ਪੈਰ ਉਹ ਦੇਖ।
ਆ ਦੇਖ ਲੈ, ਲੈ।
ਹੈ ਸੂਇਆ ਉਹ ਗੰਨਾ। ਲੱਗ ਗਿਆ ਮੇਰੇ ਸਾਹ, ਹੁਣ ਪਾਣੀ ਮੰਗਦਾ ਇਹ, ਜ਼ੋਰ ਮਾਰਦਾ।
ਆ ਦੇ।
ਨਿਕਲਿਆ ਬਾਹਰ ਸਾਰੇ ਹੀ।
ਆ ਜਾਓ।
ਗੰਨਾ ਸਾਰਾ ਤੇਰਾ ਬਾਹਰ ਆ ਗਿਆ, ਹੁਣ ਪਾਣੀ ਲਾ ਦੇ ਇਹਨੂੰ। ਇੱਕ ਦੋ ਦਿਨ ਚ ਲਾ ਦੇ ਚਾਹੇ, ਕੋਈ ਗੱਲ ਨਹੀਂ।
ਪਾਣੀ ਨਾ ਕਿ ਅੱਧਾ ਲਾ ਦੇਣਾ ਇਹਨੂੰ। ਮੋਟਰ ਕਰ ਦੇਣੀ ਬੰਦ।
ਹੂੰ।
ਪਤਲਾ ਪਤਲਾ ਜਿਹਾ ਹੀ ਲਾਉਣਾ ਹੁਣ।
ਲੈ।
ਭਰ ਕੇ ਨਹੀਂ ਲਾਉਣਾ।
ਲੱਗਾ ਨਹੀਂ ਪਾਣੀ ਪਤਲਾ ਪਤਲਾ ਇਹਨੂੰ।
ਕਾਹਦੇ?
ਨਾਲ ਦੀਆਂ ਧਰਤੀਆਂ ਪੀਣਾ ਪਾਣੀ, ਕੱਦਾ ਸੁੱਕਾ ਇਹ। ਆਹੋ। ਜੇ ਤੂੰ ਕਹਿੰਦਾ ਅੱਧਾ ਛੱਡਣਾ, ਅਸੀਂ ਗਾਂਹ ਜਾਣੇ ਨਹੀਂ।
8 ਤਰੀਕ ਦਾ ਬਾਈ ਬੀਜਿਆ ਹੋਇਆ ਇਹ। 8 ਤੇ 8 ਮਹੀਨਾ, 8 ਤੇ 18, 40 ਦਿਨ ਹੋ ਗਏ।
ਮੈਂ ਯਾਰ ਕੱਲ੍ਹ ਲਾਇਆ ਪਾਣੀ ਕਹਿੰਦੇ ਨੇ।
ਹਾਂ, ਹੈ ਨਹੀਂ।
ਫੁਕਮਾ ਲਾਤਾ।
ਹਾਂ, ਹੁਣ ਵੀ ਬਣੀ ਗਈ।
ਹਾਂ, ਨਾ, ਗਿੱਲਾ ਤਾਂ ਹੈਗਾ, ਚੱਲ, ਮਤਲਬ ਗਿੱਲਾ ਹੈਗਾ, ਮਤਲਬ ਗੰਨਾ ਪਾਣੀ ਮੈਂ ਮੰਗਦਾ ਤਾ।
ਨਾ, ਲਾ ਦਿੰਦੇ ਕੱਲ੍ਹ ਨੂੰ।
ਕੱਲ੍ਹ ਲਾ ਦੇ, ਪਰਸੋਂ ਲਾ ਦੇ, ਤੇਰੀ ਇੱਛਾ। ਤੇ ਤੇਰਾ ਖੇਤ ਹਲੇ ਠੀਕ ਹੈ, ਇੱਕੋ ਦਿਨ ਕੱਢ ਸਕਦਾ ਇਹ।
ਕੋਈ ਨਹੀਂ, ਕੋਈ ਨਹੀਂ। ਐਨ ਲੱਗ ਗਿਆ ਹੁਣ।
ਫੁੱਟਿਆ ਪੂਰਾ ਯਾਰ, ਜਿੰਨੀ ਅੱਖ ਫੁੱਟਣੀ ਸੀ ਫੁੱਟ ਗਈ ਤੇਰੀ ਹੁਣ ਇਹ। ਕੋਈ ਟਾਈਮ ਟਾਈਮ ਹੀ ਰਹਿੰਦੀ ਹੈ।
ਅੱਗੇ ਜੰਮੇ ਆਇਆ, ਹੁਣ ਇਹ ਤਿੰਕੜ ਲੱਗ ਗਿਆ ਜੀ, ਤਿੰਕੜ ਨਾ ਕਹਿੰਦੇ ਆ।
ਬਸ ਜੀ ਬਸ, ਸਮਝ ਗਿਆ, ਸਮਝ ਗਿਆ ਕਹਾਣੀ। ਵੀ ਹੁਣ ਪਾਣੀ ਮੰਗਦਾ ਜੀ ਇਹ।
ਲਾ ਦੇਣਾ, ਉਹਨੂੰ ਵੀ ਲਾਉਣਾ, ਉਹ ਵੀ ਮੰਗਣ ਲੱਗ ਗਿਆ।
ਉਹ ਤਾਂ ਉਹਨਾਂ ਤਾਂ ਮੰਗੀ ਜਾਣਾ ਹੁਣ, ਉਹ ਤਾਂ ਲੰਬਾ ਕੰਮ ਆ।
ਉਹ ਤਾਂ ਹੁਣ ਬਸ ਆਟੋਮੈਟਿਕ ਲੱਗੇ ਤਾਂ ਲੱਗਿਆ।
ਉਹ ਤਾਂ ਪਾਣੀ ਲਾਈ ਜਾ, ਪਪੂਲਰ ਵੀ ਕਰਕੇ ਫਰਕ ਪੈਂਦਾ ਨਾ।
ਆ ਦੇਖੋ ਅੱਗੇ।
ਮੈਂ ਤੈਨੂੰ ਪਹਿਲਾਂ ਹੀ ਕਹਿ ਦਿੱਤਾ।
ਗੰਨਾ ਪੂਰੀ ਉੱਪਰ।
ਮੈਂ ਹੁਣ ਜਦ ਭਈਆਂ ਦੀ ਚਾਹ ਲੈ ਗਿਆ, ਮੈਂ ਜਦ ਦੇਖਿਆ ਤੇਰਾ ਗੰਨਾ, ਮੈਂ ਵੀ ਪਾਣੀ ਮੰਗਦਾ।
ਨਾ, ਦੁਪਹਿਰੇ ਨੂੰ ਤਾਂ ਐਂ ਲੱਗਦਾ ਵੀ ਹੁਣੀ ਲਾ ਦਵਾਂ, ਵੀ ਸ਼ਾਮ ਤੱਕ ਇਹਨੇ ਹੋ ਜਾਣਾ। ਦੁਪਹਿਰੇ ਨੂੰ ਐਂ ਲੱਗਦਾ ਇਹ। ਇੱਥੇ ਦੋ ਤਿੰਨ ਦਿਨ ਹੋ ਗਏ, ਪਹਿਲਾਂ ਵੀ ਐਂ ਲੱਗਿਆ। ਬਾਕੀ ਅੱਗੇ ਪਲਾਟ ਬਣਾਤਾ ਆਪਾਂ ਨੇ।
ਬਣਾਤਾ। ਹਾਂ, ਕਿਧਰ ਭਾਈ ਆ?
ਮੇਰੇ ਕੋਲ ਰੌਤਾ ਵੀ ਆ ਕਿੱਲਾ। ਨਾ, ਦਵਾੜ ਆ ਉੱਥੇ, ਦਵਾੜ ਚ ਤਾਂ ਮੱਕੀ ਆ।
ਆਹੀ ਇਹ ਕੱਲ੍ਹ ਨੂੰ, ਕੱਲ੍ਹ ਆਉਂਗਾ ਸਰ।
ਕੱਲ੍ਹ ਨੂੰ ਦੇਖਦਾ ਮੈਂ, ਦੁਪਹਿਰ ਤੋਂ ਬਾਅਦ ਬਣਾਉਂਗਾ।
ਦੋ ਦਿਨ ਹੋ ਗਏ ਵੱਢੀ ਨੂੰ?
ਮੌਸਮ ਵੀ ਖਰਾਬ ਦੱਸਿਆ ਪਿਆ।
ਉਹ ਕੁਛ ਨਹੀਂ ਹੁੰਦਾ, ਰਾਤ ਪਰਸੋਂ ਦੀ।
ਪਰਸੋਂ ਦੀ ਵੱਢੀ ਹੋਈ ਆ। ਕੱਲ੍ਹ ਲੰਘ ਗਿਆ, ਅੱਜ ਪੂਰਾ ਦਿਨ ਲੰਘ ਗਿਆ, ਕੱਲ੍ਹ ਵੀ ਲੰਘੇ ਜਾਣੀ।
ਠੀਕ ਆ, ਫਿਰ ਕੱਲ੍ਹ ਨੂੰ ਸ਼ਾਮ ਨੂੰ ਬਣਾ ਦੇ।
ਹਾਂ, ਦੁਪਹਿਰੇ ਤੋਂ ਬਾਅਦ ਲਾ ਲੈਣੇ 3 ਕੁ ਵਜੇ ਤੇ।
ਹਾਂ।
ਪਰਸੋਂ ਸਵੇਰੇ ਵੱਢ ਲੂੰਗਾ।
10-11 ਵਜੇ।
10-11 ਵਜੇ ਹੀ।
ਬਸ ਜੀ ਬਸ।
ਆਈ ਆ, ਚਾਰ ਤਾਂ ਕਿੱਲੇ ਆ, ਕਿੱਲਾ ਉਹਨੇ ਰੁੱਧ ਲਿਆ, ਕਿੱਲਾ ਮੈਂ ਰੁੱਧ ਲਿਆ, ਕਿੱਲਾ ਓਏ, ਕਿੱਲਾ ਰੁੱਧ ਓਏ।
ਬਸ ਜੀ ਬਸ।
ਹੈ ਨਾ?
ਠੀਕ ਆ। ਇੱਕੋ ਟੱਕਾ ਜੀ ਇੱਥੇ ਤੇ ਸ਼ੁਰੂ ਹੋ ਗਿਆ, ਆਹ ਪਹੀ ਤੇ ਉਹ ਪਹੀ ਲਾ ਜਾਂਦੀ ਆ ਜੀ।
ਪਹੀ ਪਰੇ ਸਾਰਾ ਟੱਕ।
ਵੀ ਦੇਖੋ ਜੀ, ਮਾਲਾ ਤੇ ਟੱਕ ਸ਼ੁਰੂ ਹੁੰਦਾ, ਭੈਣੀ ਜਾ ਕੇ ਮੁੱਕਦਾ।
ਭੈਣੀ ਮੁੱਕਦਾ ਜੀ। ਪਹੀਓ ਪਹੀ ਨਾਲੇ ਰੋਡ ਪਰ।
ਹਾਂ, ਰੋਡ ਪਰ, ਨਾਲੇ ਰੋਡ ਪਰ ਟੱਕ ਆ ਜੀ।
ਹਾਂ ਜੀ।
ਜੋ ਮਰਜ਼ੀ ਕਹਿ ਲਓ।
ਹਾਂ।
ਵੀ ਮਾਲਾ ਸ਼ੁਰੂ ਹੋ ਜਾਂਦਾ ਟੱਕ, ਆਏਂ ਵਿੱਚ ਕੋਈ ਗੈਪ ਨਹੀਂ, ਭੈਣੀ ਮੁੱਕਦਾ ਜਾ ਕੇ ਸਿੱਧਾ।
ਹਾਂ। ਉਹ ਹੋਵੇ ਯਾਰ, ਚਾਹੇ ਕੱਟੇ ਹੋਵੇ, ਪਰ ਹੋਵੇ ਇਕੱਠੀ।
ਉਹ ਤਾਂ ਹਾਂ, ਵਧੀਆ ਬੰਦਾ, ਹਾਂ।
ਹੁਣ ਉਹ ਕਿੱਲੇ ਦੀ ਗਾਣ ਤਾਂ ਆਈ ਜਾਂਦੀ ਸਾਨੂੰ।
ਯਾਰ, ਇਹ ਚੱਕਰ ਤਾਂ ਇਹੀ ਆ। ਜਾਂ ਫਿਰ ਜੇ ਆਏਂ ਹੋਵੇ, ਡਿਵਾਈਡ ਕਰਨੇ ਆ, ਫਿਰ ਪੂਰੀ ਪੂਰੀ ਹੋਵੇ। ਜਿੱਕਣਾ ਮਤਲਬ 4 ਕਿੱਲੇ ਤੇਰੇ ਪਾ, ਫਿਰ ਦੋ ਉਰੇ ਹੋਣ, ਦੋ ਉੱਥੇ ਹੁੰਦੇ।
ਹਾਂ।
ਫਿਰ ਗੇੜਾ ਬੰਦੇ ਦਾ ਬਣ ਜਾਂਦਾ ਫਿਰ ਪ੍ਰੋਪਰ।
3 ਕਿੱਲੇ ਉਰੇ ਆ, ਕਿੱਲਾ ਉੱਥੇ ਆ।
ਕਿੱਲਾ ਉੱਥੇ ਆ, ਉੱਥੇ ਪਾਣੀ ਵੀ ਨਹੀਂ ਹੈ ਚੱਕਰ ਤਾਂ, ਹਾਂ, ਉਹ ਵੀ ਰੂਹ ਕਰਦੀ ਜਾਣ ਨੂੰ ਬਿਨਾਂ ਪਾਣੀ ਉੱਥੇ।
ਉੱਥੇ ਫੂਕ ਹੁੰਦਾ ਏ, ਜੇ ਫੂਕ ਹੁੰਦੀ ਆ, ਇੱਥੇ ਕੋਈ ਜ਼ੋਰ ਨਹੀਂ ਲੱਗਦਾ।
ਹਾਂ।
ਇੱਥੇ ਜੇ ਨਹੀਂ ਆਈ, ਜਦੇ ਉਹਨੂੰ ਫੋਨ ਲਾ ਲੈਣਾ, ਆ ਵੀ ਆਈ ਨਹੀਂ। ਆਹ ਚੀਜ਼ਾਂ ਆਹੋ। ਤੁਹਾਡੇ ਕਿੰਨਾ ਟਾਈਮ ਲੱਗਿਆ ਅੱਜ?
ਮੇਰੇ ਲੱਗ ਗਏ 2.5 ਘੰਟੇ ਰੱਖ ਲਾ।
ਅੱਜ ਦੇਖ ਲੈ, ਕੁਛ ਨਹੀਂ ਘੁੰਡੀ ਘਾਂਡੀ ਵਿੱਚ ਹੈਗੀ, ਸਾਹ ਪਈ ਸਾਲੀ।
ਹਾਂ। ਤੂੜੀ ਬਹੁਤ ਵਧੀਆ ਬਣੀ ਆ।
ਹੈਂ?
ਥ੍ਰੈਸ਼ਰ ਬਾਬੂ ਚੱਲਿਆ ਅੱਜ ਤਾਂ। ਜਿਹੜੀ ਉਹ ਪਾਈ ਤੀ ਨਾ, ਪੋਲੀ ਪਾਈ ਤੀ।
ਹੈਂ? ਹਾਂ।
ਬਹੁਤ ਫਰਕ ਆ ਪੋਲੀ ਦਾ।
ਅੱਛਾ।
ਥ੍ਰੈਸ਼ਰ ਬੜਾ ਘੈਂਟ ਚੱਲਿਆ ਅੱਜ। ਜਮਾਂ ਨਹੀਂ ਦਬਿਆ ਟਰੈਕਟਰ, ਆਰਾਮ ਨਾਲ ਚੱਲੀ ਗਿਆ। ਪੂਰਾ ਵਧੀਆ ਐਨ।
ਖੁਸ਼ ਤਾਂ ਅੱਜ ਬੰਦਾ।
ਹਾਂ, ਬੰਦਾ ਤਾਂ ਉਹਦਾ ਉਹਨੂੰ ਪਤਾ।
ਭਈਆਂ ਨੂੰ ਐ ਮੁੱਕੇ ਹੀ ਹੋਈ ਜਾਂਦਾ। ਮੁੱਕੇ ਮਾਰਨੇ ਨੂੰ।
ਵੀ ਵਿੱਚ ਨੂੰ ਭੱਜ ਜਾਂਦਾ। ਹਾਂ। ਟਰੈਕਟਰ ਖਾਲੀ ਚੱਲਦਾ ਕਹਿੰਦਾ ਯਾਰ।
ਹਾਂ।
ਕਹਿੰਦਾ ਰੋਕ ਲਾਓ ਕਹਿੰਦਾ।
ਕਿ ਚੜ੍ਹ ਫਿਰ। ਜੇ ਭਰ ਕੇ ਲਾ ਹਾਂ।
ਭਈਏ ਪਤਾ ਕਿਆ ਕਰਦੇ ਤੇ? ਇੱਕ ਲੋਕ ਫੁੱਲ ਠੋਕ ਕੇ ਲਾ ਲੈਣਾ, ਦੂਆ ਹੌਲੀ ਲਾ ਲੈਣਾ।
ਦੂਆ ਅੱਧਾ।
ਕਹਿੰਦਾ ਯਾਰ ਟਰੈਕਟਰ ਖਾਲੀ ਨਹੀਂ ਚੱਲੇ। ਟਰੈਕਟਰ ਕਿਤੇ ਸਿਆਣ ਦਾ ਐਡਾ ਹੁਣ ਯਾਰ।
ਹੁਣ ਤਾਂ ਪੁਲਾ ਪੈ ਗਈ ਬੜੀ, ਪਹਿਲਾਂ
ਖਾਲੀ, ਫਿਰ ਖਾਲੀ ਚੱਲਦਾ ਇਹਨੂੰ ਐ ਵੀ ਤੇਲ ਪੀਣਾ ਵੀ ਸਾਲਾ ਘਾਟਾ ਪੈਂਦਾ। ਫਿਰ ਭਖਦਾ, ਫਿਰ ਕਹਿ ਦਿੰਦਾ ਯਾਰ, ਕਹਿੰਦਾ ਬਾਜਦਾ ਕੋਈ ਨਹੀਂ ਕਹਿੰਦਾ ਯਾਰ। ਮੈਂ ਵੀ ਸ਼ੌਕ ਵੀ ਤੇਰਾ ਹੀ ਆ।
ਉਹ ਚੱਲ ਆਪਾਂ ਨੇ ਕਿਹਾ ਹੁਣ ਉਹ ਕਰਨਾ ਬਚਾਉਣੇ ਲਈ ਇਹਨੇ ਯਾਰ ਬਾਈ।
ਉਹ ਰਵੀ ਨਹੀਂ ਯਾਰ, ਇਹ ਟਰੈਕਟਰ ਮੈਂ ਨਹੀਂ ਬਾਜਦਾ, ਜੇ ਮਹਿੰਦਰਾ ਹੋਵੇ ਨਾ ਦੂਆ, ਹੈ ਤਾਂ ਚਲਾਈ ਮਹਿੰਦਰਾ ਹੀ ਆ।
ਹਾਂ।
ਪਰ ਦੂਆ ਚਾਹੀਦਾ ਛੋਟਾ। ਛੋਟਾ ਟਰੈਕਟਰ ਬਚਾਉਂਦਾ ਇਹਨੂੰ ਯਾਰ।
ਹਾਂ।
ਜੇ ਉਹ ਟਰੈਕਟਰ 500 ਬਚਾਉਂਦਾ, ਤਾਂ ਇਹ 200 ਬਚਾਉਂਦਾ ਮੰਨ ਲਾ।
ਬਾਕੀ ਬਾਈ, ਜਿੱਕਣਾ ਆਪਾਂ ਮੰਡੀ 'ਚ ਕਹਿੰਦੇ ਹੁੰਦੇ ਆ ਬੋਲੀ ਵਾਲੇ, ਉਹ ਆ ਗਏ ਬੋਲੀ ਵਾਲੇ।
ਆ ਗਏ।
ਵੀ ਕਦ ਨਿਕਲੂਗੀ, ਕਦ ਨਹੀਂ।
ਕਿੱਥੇ ਉਹ ਆਉਂਦੇ ਆ ਬਾਈ?
ਉਹ ਬੂਟਿਆਂ 'ਚ।
ਲੈ ਜੀ ਲੈ।
ਇਹ ਸਟੇ ਹੋਣਗੇ ਪਤਾ ਨਹੀਂ ਨਹੀਂ।
ਸਟੇ ਲਾ ਦਿੰਦੇ ਆ ਦੀ। ਟਿਕਟੇ ਭੇਜਣੀ ਇੱਧਰ ਨੂੰ।
ਧਿਆਨ ਤਾਂ ਇੱਧਰ ਹੀ ਆ, ਧਿਆਨ ਤਾਂ ਇੱਧਰ ਹੀ ਆ।
ਭਾਈ, ਫਲੈਟ ਪੂਰੀ ਲੋਡ ਹੈ। ਔਖਾ ਭਾਈ, ਫਲੈਟ ਲੋਡ ਹੈ। ਲੱਗਦਾ ਨਹੀਂ ਰੁਕੂਗੇ ਅੱਜ ਇਹ।
ਹੈਂ?
ਕਿੱਥੇ ਨੂੰ ਜਾਣਾ ਹੈਗਾ?
ਉਹ ਮੁੜ ਗਈ, ਮੁੜ ਗਈ, ਮੁੜ ਗਈ, ਮੁੜ ਗਈ।
ਕਿੱਥੇ ਨੂੰ ਜਾਣਾ?
ਮੋੜ ਦੀ, ਮੋੜ ਦੀ ਫਲੈਟ। ਉਹ ਸਾਈਕਲ ਜੀ ਨਾਲੇ ਲੱਖੀ ਫਿਰਦੇ। ਰੇਹ ਪਾਉਣੇ ਵਾਲੀ। ਮੱਕੀ 'ਚ ਰੇਹ ਪਾਉਣਾ ਫਿਰ ਮੈਂ।
ਇਹਨਾਂ ਪਾਉਂਗੇ।
ਬਈ ਇਹਨਾਂ ਦੇ ਪਾਉਣਾ। ਥੋੜਾ ਖੋਲ ਨਹੀਂ ਜ਼ਿਆਦਾ ਪੈ ਜਾਣਾ, ਟਾਈਟ ਕਰ ਲਈ ਘੱਟ ਪੈ ਜਾਣਾ।
ਡੈਮੋ ਹੀ ਕਰਨਾ ਇਹਨਾਂ ਨੇ ਅੱਜ।
ਹਾਂ, ਡੈਮੋ ਤਾਂ ਹੋਇਆ
ਗੰਨੇ ਪਰ ਪਹਿਲੀ ਵਾਰ ਪਾਉਣਾ ਅੱਜ।
ਗੰਨੇ ਪਾਉਣ ਲੱਗੇ? ਉਹ ਗੰਨੇ ਮਾ ਰੇਹ ਪਾਉਣਾ।
ਸਤਿ ਸ਼੍ਰੀ ਅਕਾਲ ਜੀ ਬਸ।
ਗੰਨੇ ਰੇਹ ਪਾਉਣਾ ਇਹਨਾਂ ਨਾਲ?
ਹੈਂ?
ਕਿ ਮੱਕੀ 'ਚ ਪਾਉਣਾ?
ਗੰਨੇ 'ਚ ਪਾ ਕੇ ਦੇਖਣ ਲੱਗੇ।
ਚਾਚਾ, ਕੱਢ ਦਈਏ ਕੱਲ੍ਹ ਨੂੰ ਬਾਈ?
ਹਾਂ।
ਕੱਢ ਦਈਏ ਕੱਲ੍ਹ।
ਇੱਕ ਅੱਧਾ ਦਿਨ ਹੋਰ ਦਲਵੀਰ।
ਕਿੱਕਣਾ ਹੈ?
ਨਰਮ ਹੈ ਕਣਕਾਂ ਯਾਰ।
ਤੂੰ ਦੇਖ।
ਖੜੇ ਸਾਈ ਮੋਟਰਸਾਈਕਲ ਸਿੱਧਾ ਰੱਖੀ, ਚੈੱਕ ਕਰਕੇ ਆਉਣ ਦੀ ਤੈਨੂੰ।
ਚੈੱਕ ਕਰ, ਚੈੱਕ ਕਰ।
ਚੈੱਕ ਕਰ ਜਾ।
ਤੈਨੂੰ ਮੌਕਚਰ ਵਾਲੀ ਮਸ਼ੀਨ ਦਵਾਉਣੇ ਚਾਚੇ।
ਅੱਛਾ, ਆਵੇ ਮਸ਼ੀਨ ਹੈ ਮੌਕਚਰ ਵਾਲੀ, ਹੱਥ ਲਾ ਦੇਣਾ ਹੁਣ।
ਮੰਗਦਾ ਤੇਰਾ, ਮੈਂ ਤੈਨੂੰ ਦੱਸਤਾ।
ਹੈਂ?
ਗੰਨੇ ਨੂੰ ਪਾਣੀ ਲਾ ਦੇ ਇਹਨੂੰ।
ਠੀਕ ਆ ਜੀ। ਹੁਣ ਭਾਈ ਮਤਾ ਪੈ ਗਿਆ।
ਮਤਾ ਕਿਆ, ਆਹ ਜਿਹੜੇ ਆਹ 6-6 ਮਿੰਟ ਲਾਏ, ਪਾਣੀ ਪਰੇ ਲਾਏ ਆ।
ਸੈਂਟਰ ਸਰਕਾਰ ਤੇ ਮਤਾ ਪੈ ਗਿਆ ਹੁਣ। ਹਾਂ।
ਬਹੁਤ ਵਧੀਆ ਬਣਿਆ।
ਰੋਟਾਵੀਟਰ ਨਾਲ।
ਵਧੀਆ ਬਣਾਤਾ, ਹਾਂ, ਰੋਟਾਵੀਟਰ ਨਾਲ।
ਬਿਲਕੁਲ। ਲੋ ਬਾਈ।
ਲੋ ਬਾਈ, ਆਹ ਹੈ ਕਣਕ। ਅੱਜ ਦੇਖਦਾ ਲਾ ਮੌਇਸਚਰ।
ਮੌਇਸਚਰ ਉੱਪਰ ਨਹੀਂ ਲੱਗਣਾ, ਮੌਇਸਚਰ ਹੇਠਾਂ ਲੱਗਣਾ ਇਹਦੇ।
ਲਾ, ਲਾ, ਜਿੱਥੇ ਮਰਜ਼ੀ ਲਾ, ਮੌਇਸਚਰ ਤਾਂ ਲਾ। ਇਹ
ਲੈ, ਲੈ। ਆਇਆ ਹੁਣ ਤੂੰ ਕਹਿ ਰਿਹਾ ਕਿ ਚਾਚਾ ਹੋਰ ਜ਼ੋਰ ਨਹੀਂ ਲਾਉਂਦਾ, ਤੂੰ ਆ ਜਾ।
ਹੁਣ ਉੱਪਰ ਤੇ ਦੇਖ।
ਹੈਗਾ ਉੱਪਰ ਤਾਂ ਬਣੀ ਪਈ ਆ।
ਉੱਪਰ ਤਾਂ ਇਹੋ ਹੈ, ਉੱਪਰ ਤਾਂ ਦੇਖ। ਉੱਪਰ ਤਾਂ ਸੁੱਕੀ ਪਈ ਆ ਇਹ। ਲੈ।
ਹਾਂ।
ਹੇਠਾਂ ਗਿੱਲੀ ਹੈ।
ਬਣ ਜੂਗੀ।
ਹਾਂ।
ਨਹੀਂ, 2 ਦਿਨ ਲੱਗਣੇ ਹੋਰ ਹਲੇ।
ਇਹਨੂੰ ਕੱਲ੍ਹ ਨੂੰ ਭਰੀਆਂ ਬਣਾ, ਕੱਲ੍ਹ ਨੂੰ ਨਾ ਭਰੀਆਂ ਬਣਾ ਇਹਦੀਆਂ।
ਪਰਸੋਂ ਨੂੰ ਬਣਾ।
ਸਾਰਾ ਦਿਨ ਲਵਾ ਦੇਣਾ।
ਕੱਲ੍ਹ
ਨੂੰ ਤਾਂ ਇਹ ਆ ਗਏ ਠੀਕ ਆ ਸ਼ਾਮ ਜੇ ਨੂੰ।
ਤੂੰ ਇਹਨੂੰ ਪਰਸੋਂ 10 ਵਜੇ ਬਣਾ, ਬਣਾ ਕੇ ਨਾ 10 ਵਜੇ ਲਾਈ ਬੰਨਣ। ਜਦੇ ਬਾਅਦ ਉਹਦੇ ਕੱਢ ਦੇ।
ਹੁਣ ਤਾਂ ਲੈ ਮੇਰੀ ਗੱਲ।
ਹਾਂ।
ਜੇ ਤਾਂ ਕੱਲ੍ਹ ਨੂੰ ਸ਼ਾਮ ਜੇ ਨੂੰ ਆ ਗਏ, ਦਿਨ ਢਲੇ ਜੇ ਹੋਏ ਤਾਂ ਠੀਕ ਆ, ਨਹੀਂ ਮੈਂ ਪਰਸੋਂ ਨੂੰ ਬੰਨ੍ਹ ਦੂੰਗਾ।
ਪਰਸੋਂ ਬਣਾ ਕੇ ਪਰਸੋਂ ਨੂੰ ਕਢਾ ਦੀ। ਠੀਕ ਨਹੀਂ? ਦੁਪਹਿਰਾ ਲੱਗ ਲੈਣਾ, ਐ ਟਾਈਮ ਲਾਤਾ ਤਾਂ ਨਿਕਲ ਜਾਣਾ। ਜੇ ਦੁਪਹਿਰੇ ਨੂੰ ਬੰਨਣ ਆ ਗਏ।
ਹਾਂ, ਹਾਂ।
ਠੀਕ ਨਹੀਂ?
ਤੰਗ ਕਰੂਗਾ ਨਹੀਂ, ਫਾਇਦਾ ਕੋਈ ਨਹੀਂ।
ਹੋਰ ਕਿਆ?
ਨਾ, ਨਾ, ਤਾਂ ਹੀ ਬੁਲਾਇਆ ਮੈਂ ਅਕਸਰ ਆਉਂਦਾ ਸੀ।
ਥੱਲੇ ਨਾਲ ਮਜ਼ਾ। ਚਾਹੇ ਨਹੀਂ ਵੀ ਕਰੂਗਾ, ਸਾਰੇ ਹੀ ਹੋਣਗੇ, ਦੇਖੀ।
ਸਾਰੇ ਹੋਣਗੇ।
ਹੈਗਾ ਭਾਈ, ਹੈਗਾ, ਦਿਖਦਾ ਹੀ ਆ।
ਦਿਖਦਾ ਨਾ ਹਰਾ ਲੈ।
ਹਾਂ।
ਹੋ ਲੈਣ ਦੇ ਮਾੜੀ ਜੀ।
ਹੋ ਜਾਣੀ, ਹੋ ਜਾਣੀ।
ਕੱਲ੍ਹ ਦੀ ਲੱਗਣ ਧੁੱਪ ਇਹਨੂੰ ਹੋਰ।
ਕੜਾਕਾ ਲਵਾ ਇਹਨੂੰ, ਕੜਾਕਾ।
ਜੱਗੇ ਨਾਲ ਵੀ ਲੱਗ
ਜੇ ਕੱਲ੍ਹ ਨੂੰ ਇਸ ਟਾਈਮ ਤੇ ਪਹਿਲਾਂ ਆ ਕੇ ਬੰਨਣ, ਤਾਂ ਬਣਾ ਦੀ ਇਹਨੂੰ। ਪਰਸੋਂ ਭਰੀਆਂ ਥੱਲ ਕੇ 10-11 ਵਜੇ, 1 ਵਜੇ ਲਾ ਦੂੰਗਾ ਕੱਢਣ। ਜੇ ਪਰਸੋਂ ਨੂੰ ਆ ਕੇ ਫਿਰ ਜਦੇ ਨਿਕਲ ਜਾਣੀ।
ਬਸ ਠੀਕ ਆ।
ਠੀਕ ਨਹੀਂ ਗੱਲ?
ਨਾ, ਠੀਕ ਆ ਜੀ।
ਹੋਰ ਕਿਆ?
3 ਦਿਨ ਲੱਗ ਗਏ ਪੂਰੇ ਟੜਕੇ ਦੇ। ਹਾਂ। ਕੱਲ੍ਹ ਦਾ ਵੀ ਲੱਗ ਜਾਣਾ, ਅੱਜ ਦਾ ਵੀ, ਕੱਲ੍ਹ ਦਾ ਵੀ ਲੱਗੇ ਜਾਣਾ।
ਹੋਰ। ਉਹ ਵੀ ਕਢਾਉਣੀ ਹੋਣੀ ਉੱਥੇ ਵਾਲੀ ਵੱਢੀ ਵੀ ਹੈ।
ਹਾਂ, ਹਾਂ।
ਠੀਕ ਆ। ਬਾਈ, ਉਹ ਤਾਂ ਗੱਗੇ ਦਾ ਤਾਂ ਦੇਖ ਲੈ ਕਿੱਡਾ ਕਰਾ ਲਾਤਾ।
ਹਾਂ।
ਤੂੜੀ ਦਾ।
ਉਹ ਤਾਂ ਚੱਲ ਠੀਕ ਆ, ਨਾਲੇ ਕਹਿੰਦਾ ਮੌਸਮ ਖਰਾਬ ਆ ਚਾਚੇ ਕੱਲ੍ਹ।
ਉਹ ਕਾਹਨੂੰ ਮੌਸਮ ਖਰਾਬ ਆ ਵੀ ਉਹ ਡਰੀ ਜਾਂਦੇ ਮੌਸਮ ਤੇ। ਜੇ ਹੁਣ ਮੌਸਮ ਖਰਾਬ ਹੋ ਗਿਆ, ਮਰਨਾ।
ਅਸੀਂ ਨੀ ਡਰਦੇ ਚਾਚੇ।
ਮਾੜਾ ਦਿਲ ਰੱਖੋ।
ਲੈ, ਹੁਣ ਤਾਂ ਸਾਡੇ ਦਿਲ ਪਰਖਦਾ, ਕਹੀ ਗੱਲਾਂ ਕਰਦਾ ਹੈ।
ਆਹੋ, ਠੀਕ, ਦਿਲ ਰੱਖੋ ਮਾੜਾ ਜਿਹਾ।
ਦਿਲੇ ਫੜ ਲਿਆ ਚਾਚੇ ਦਾ ਆਪਣਾ।
ਚਾਚੇ, ਅਸੀਂ ਉਹਨਾਂ 'ਚ ਥੋੜੀ ਜਿੰਦਾ ਲਾ ਕੇ ਖੜਕਾਵਾਂਗੇ, ਦੇਖਦੇ ਹਾਂ, ਉਹੀ ਲੱਗ ਗਿਆ।
ਲੱਗ ਗਿਆ।
ਹੱਦ ਹੋ ਗਈ ਯਾਰ।
ਤੇਰਾ ਸਾਰਾ ਕੁਝ ਪਾਣੀ ਮੰਗਦਾ, ਬਰਸੀਨ ਪਾਣੀ ਮੰਗਦਾ।
ਹੈਗਾ, ਜਿਹੜੇ ਤੇਰੀ ਕਿਸਮਤ ਚ ਆ, ਕਿਤੇ ਨਹੀਂ ਜਾਂਦੇ।
ਹਾਂਜੀ।
ਉਹ ਜਿਹੜੇ ਤੇਰੀ ਕਿਸਮਤ ਚ ਆ, ਕਿਤੇ ਨਹੀਂ ਜਾਂਦੇ। ਜਿਹੜੇ ਹੈ ਨਹੀਂ, ਉਹ ਕੋਲ ਤੇ ਵੀ ਲੈ ਜਾਣੇ ਉਹਨੇ। ਠੀਕ ਆ, ਆਪਣੀ ਮਿਹਨਤ ਕਰੋ, ਫਲ ਪਰਮਾਤਮਾ ਨੇ ਲਾਉਣਾ ਹੈ।
ਹਾਂਜੀ।
ਆਪਾਂ ਕਰਦੇ ਆ, ਆ ਰੇਹ ਲੱਦ ਲਿਆ ਆਪਣਾ, ਹੁਣ ਕਰਿਓ ਨਾ ਸਾਲ ਪਰ ਦੇਖਣਾ ਵੀ ਕਿਆ ਕੁਛ ਹੈ।
ਹਾਂ, ਠੀਕ ਠੀਕ ਆ ਮੁੰਡਿਆ।
ਠੀਕ ਆ ਜੀ, ਜੋ
ਜਿਹੜੇ ਖਜ਼ਾਨਿਆਂ 'ਚ ਮਾਇਆ ਨਿਕਲਦੀ, ਉਹਨਾਂ 'ਚ ਪਈ ਜਾਂਦੀ ਆ।
ਪਈ ਜਾਂਦੀ ਹੈ।
ਜਿਹੜਿਆਂ 'ਚ ਪਈਓ ਰਹਿੰਦੀ, ਨਿਕਲਦੀ ਨਹੀਂ, ਫਿਰ ਉਹ ਕਾਗਜ਼ੇ ਹੋ ਜਾਂਦੇ।
ਉਹ ਤਾਂ ਕਹਿੰਦੇ ਫਿਰ ਖੂਹ ਵੀ ਸੁੱਕ ਜਾਂਦੇ ਆ ਜਾਂ ਟਿੰਡਾ ਚੱਲਣੀ ਨਹੀਂ ਉਹਦੇ 'ਚ ਤੇ।
ਹਾਂ।
ਉਹ ਤਾਂ ਬੰਦੇ ਦਾ ਇੱਕ ਲੇਖੇ ਦਾ, ਇੱਕ ਲੇਖੇ ਦਾ ਕਾਗਜ਼ ਆ ਉਹਦੇ ਬੰਦੇ ਦਾ, ਜਾਂ ਵਰਤਣੀ ਨਹੀਂ।
ਜਿਹੜੇ ਖੂਹਾਂ 'ਚ ਪਾਣੀ ਨਿਕਲਦਾ ਨਾ, ਪਈ
ਉਹ ਟੈਨਸ਼ਨ ਆ ਥੋੜੀ।
ਹਾਂ।
ਹੈ ਕਿ ਨਹੀਂ?
ਖੂਹ ਵਾਲੀ ਐਗਜ਼ਾਮਪਲ ਘੈਂਟ ਦੀ ਵੈਸੇ।
ਹੈਂ?
ਖੂਹ ਵਾਲੀ ਐਗਜ਼ਾਮਪਲ ਘੈਂਟ ਦੀ, ਦੁਬਾਰਾ ਦੇ।
ਖੂਹ ਵਾਲੀ ਐਗਜ਼ਾਮਪਲ ਆਏ ਐ, ਸਿਆਣੇ ਕੀ ਕਰਦੇ ਤੇ।
ਹਾਂ।
ਕਹਿੰਦੇ ਜਿਹੜੇ ਖੂਹਾਂ ਮਾ ਤੇ ਪਾਣੀ ਨਿਕਲਦਾ ਨਾ ਰਹਿੰਦਾ ਨਾ, ਉਹ ਫਿਰ ਪਾਣੀ ਨਵੇਂ ਆਉਂਦੇ ਰਹਿੰਦੇ ਵਿੱਚ ਤੇ। ਜਾਂ ਉਹਨੂੰ ਚਲਾਉਣਾ ਹੀ ਨਹੀਂ, ਉਹ ਖੜੇ ਸੁੱਕ ਜਾਂਦੇ, ਜਾਮ ਹੋ ਜਾਂਦੇ ਆ ਉਹ।
ਚਲਾਉਣੇ ਵਿੱਚ ਜਾਮ ਹੋ ਜਾਣਾ।
ਹਾਂ।
ਜੇ ਕੱਢੀ ਆ ਪਾਣੀ, ਨਾਲੇ ਪਾਣੀ ਵੀ ਸਾਫ਼ ਰਹਿੰਦਾ।
ਉਹ ਨਵਾਂ ਆਈ ਸਾਫ਼ ਰਹਿੰਦਾ ਹੈ, ਸਮਝਿਆ ਕਰ।
ਨਾ ਨਵਾਂ ਪਾਣੀ ਆਈ ਜਾਂਦਾ।
ਜੀ ਬਸ।
ਲੋ ਜੀ, ਇਹ ਪਰਿਭਾਸ਼ਾ ਤੀ ਵੀ ਜਿਹੜੇ ਲੋਕ ਪੈਸੇ ਨਵੇਂ ਪੁਰਾਣੇ ਕਰੀ ਜਾਂਦੇ ਆ, ਚੱਲੀ ਜਾਂਦਾ ਕੰਮ।
ਹਾਂ,
ਹਾਂ। ਜਿਹੜੇ ਵਿੱਚ ਪਾ ਕੇ ਭੁੱਲੇ ਗਏ।
ਭੁੱਲੇ ਗਏ।
ਪਾ ਕੇ ਭੁੱਲੇ ਗਏ, ਜਿਹੜੀ ਉੱਪਰ ਰੈਪਟ ਹੁੰਦੀ ਆ, ਉਹ ਵੀ ਟੁੱਟ ਜਾਂਦੀ ਆ, ਕਿਆ ਫਾਇਦਾ ਫਿਰ ਉਹਦਾ?
ਗਾ ਕੇ ਟੁੱਟ ਜਾਂਦੀ ਆ ਉਹ।
ਆਹ ਗੱਲ ਨਹੀਂ ਆ ਉਹਨੇ।
ਜਿਹੜਾ ਮੋਦੀ ਨੇ ਨੋਟ ਕਾ ਬੰਦ ਕਰੇ ਤੇ ਜਿਹਨੇ ਜਮਾ ਜਮਾ ਮਰਨੇ ਵਾਲੇ ਹੋ ਗਏ, ਜਿਹਨੇ ਦੋ ਨੰਬਰ ਰੱਖੇ ਹੋਏ ਤੇ।
ਸਾਨੂੰ ਕੋਈ ਫਰਕ ਨਹੀਂ ਪਿਆ ਮੋਦੀ ਵਾਲੇ ਉਹਦੇ ਨਾਲ।
ਹਾਂ।
ਸਾਡੇ ਕੋਲ ਤਾਂ 10,000 ਰੁਪਏ ਦਾ ਸਾਲੀ ਨੋਟਬੰਦੀ ਹੋਈ ਆ।
ਅਸੀਂ ਤਾਂ ਪਹਿਲਾਂ ਵੀ 5000 ਕਢਾਉਂਦੇ ਤੇ, ਜਾਂ ਵੀ 5000 ਕਰਿਆ ਤਾ ਉਹਨੇ।
ਸਾਡੇ ਕੋਲ 10,000 ਰੁਪਏ ਦਾ ਨੋਟਬੰਦੀ ਹੋਈ ਆ।
ਹੋਰ?
ਆਪਾਂ ਤਾਂ ਸਾਰੇ ਪੈਸੇ ਬਾਅਦ ਵਿੱਚ।
ਮੇਰੇ ਕੋਲ ਤਾਂ ਥਾ ਨਹੀਂ ਨੋਟ ਕੋਈ 2000 ਦਾ।
ਹੈਂ?
ਮੇਰੇ ਕੋਲ ਨੋਟ ਕੋਈ 2000 ਦਾ। ਸਭ ਕੁ ਆਨਲਾਈਨ ਦਾ ਮੇਰਾ ਤਾਂ। ਲੋੜ ਨਹੀਂ ਜੀ ਪਈ।
ਯਾਰ, ਮੰਡੀ 'ਚ ਗੇੜਾ ਮਾਰ ਕੇ ਆਉਣਾ ਮਾੜਾ, ਦਲਵੀਰ ਬਾਪੂ ਨਾਲ ਜਾ ਕੇ ਆਓ।
ਕਿਆ ਹੋ ਗਿਆ?
ਕਣਕ ਦੇਖ ਕੇ ਆਈਏ।
ਆਪਣੇ ਵਾਲੀ ਆਪਾਂ ਵੀ ਮਾੜਾ ਮੋਟਾ ਢੋਲ ਜੇ ਕਰੀਏ ਆਪਣੇ ਖਾਣ ਜੋਗੇ ਇਕੱਠੇ।
ਦੂਈ ਨਹੀਂ ਮਿਲਦੀ।
ਆ ਤੇ ਗੱਗੇ ਨੇ ਭਰ ਲੈਣਾ ਢੋਲ।
ਬਾਦਲ ਨਾਲ ਹੀ।
ਭਰ ਲਓ, ਭਰ ਲਓ। ਮੈਂ ਤਾਂ ਕਹਿੰਦਾ ਵਧੀਆ, ਸਾਰੇ ਪਿੰਡ ਨੂੰ ਭਰਾ ਦੋ, ਮੈਂ ਉਰੀ ਪਕਾ ਦੋ ਮੇਰੀ।
ਉਹ ਲੈ ਗਿਆ ਨਹੀਂ ਉਹ?
ਗੱਗੇ ਜਦ ਮੈਂ ਆਇਆ।
ਉਹ ਫੋਨ ਕਰਿਆ, ਕਹਿੰਦਾ ਹਲੇ, ਕਹਿੰਦਾ ਕੱਲ ਲੈ, ਕਹਿੰਦਾ ਹੁਣ ਰਹਿਣ ਦੇ। ਚਾਰ ਤੇ ਕਹਿੰਦਾ। ਕਹਿੰਦਾ ਚਾਰ ਤੇ ਪਹਿ ਨਿਬੜ ਗਈ। ਮੈਂ ਫਿਰ ਕਹਿੰਦਾ 4 ਵਜੇ ਮੰਡੀ 'ਚ ਪਹੁੰਚ ਜਾ।
ਆਹੋ ਵੀ ਠੀਕ ਹੈ।
ਫਿਰ ਉਹ ਮੰਡੀ ਦੇ ਫਿਰ 4 ਤੇ ਕੰਮ ਹੋ ਗਿਆ ਲੇਟ ਹੁਣ।
ਹਾਂ।
ਕੱਲ ਸਵੇਰੇ ਜਾਊਂਗਾ।
ਨਾ ਸਵੇਰੇ ਮੈਂ ਪਹਿਲੇ ਕਿਹਾ ਕਿ ਨੂੰ 8 ਵਜੇ।
ਟਰੈਕਟਰ ਜੁੜਿਆ ਖੜਾਤਾ, ਸਵੇਰੇ ਏਦਾਂ ਹੀ ਲੈ ਜਾਣਾ।
ਵੱਟ ਫੇਰ ਹੋ ਗਿਆ ਨਾ।
ਹਾਂ।
ਵਧੀਆ ਤੇਰੇ ਇੱਕ ਸੋਹਣਾ ਨਿਕਾਲ ਨਿਕਲਿਆ।
ਝਾੜ ਵਧੀਆ।
ਥੋੜਾ ਜਿਹਾ ਦਾਣੇ ਨੂੰ ਫਰਕ ਹੈਗਾ ਏ।
ਉਹ ਤਾਂ ਜੱਗਾ ਕਹਿ ਕੇ ਗਿਆ ਮੈਨੂੰ।
ਕਿਹੜਾ?
ਕਹਿੰਦਾ ਦੱਸੀਂ ਕਿੰਨਾ ਕੁ ਪੈਂਦਾ ਤੇਰੇ ਟਰੇਲੇ 'ਚ। ਮੈਂ ਮੇਰੇ ਨਾਲ 50 ਦੇ ਉੱਪਰ ਪਊਂਗੇ ਵਿੱਚ ਵਿੱਚ।
50 ਨਾ, ਉਹ ਜ਼ਿਆਦਾ ਪੈਣਾ। ਤੇਰਾ ਕਿੰਨਾ?
ਜੱਗੇ ਕੋਲ।
14 7, 15 7 ਤੇਰਾ?
ਹੈਂ?
15 7?
ਹਾਂ।
50 ਤੇ ਉੱਪਰ।
50 ਦੇ ਉੱਪਰ ਪੈਣਾ, 50 ਦੇ ਉੱਪਰ।
ਵਿੱਚ ਬਰਾਬਰ ਹੋ ਗਈ।
45 45 ਤੱਕ ਤੇਰੀ ਵੀ ਹੈਗੀ ਆ।
ਮੈਂ ਤਾਂ 45 ਹੋ ਗਿਆ ਮੈਂ ਵੀ ਤਾਂ।
ਆਰਾਮ ਨਾਲ 45 ਯਾਰ। 45 ਹੈਗੀ।
ਤੈਨੂੰ ਵੀ 45 ਕੁਇੰਟਲ ਆਰਾਮ ਨਾਲ।
ਬਾਕੀ ਉਹ, ਬਾਕੀ ਕੰਡਾ ਦੱਸੂਗਾ, ਦੇਖੋ ਜੀ।
ਕੰਡਾ ਬਾਈ, ਜਾਂ ਪਹਿਲੀ ਬੋਰੀ ਭਰਦੇ ਆ।
ਹਾਂ, ਬਸ।
ਦੱਸ ਦਿੰਦੀ ਆ ਵੀ ਉਣੀ ਰਹੀ ਕਿ ਉੱਪਰ ਗਈ।
ਬਸ, ਸਭ
20 ਕੁਇੰਟਲ ਤੇ ਨਹੀਂ ਮਰਦੀ ਹੈਗੀ।
ਉਹੀ ਕਿਹਾ 20 ਕੁਇੰਟਲ ਝਾੜ ਪੱਕਾ ਏ ਉੱਪਰ, ਬਾਕੀ
ਬਾਈ ਇਹ ਹੋਇਆ ਤਾਂ ਇਹ ਐਤਕੀ ਠੰਡ ਬਹੁਤ ਲੰਬੀ ਪਈ ਆ।
ਠੰਡ ਵੀ, ਸਾਰੀਆਂ ਫਸਲਾਂ ਠੀਕ ਆ ਐਤਕੀ।
ਠੀਕ ਆ ਬਾਈ।
ਮਹਾਰਾਜ ਨਿਗਾਹ ਸਿੱਧੀ ਰੱਖੇ ਬਸ, ਸਾਰਾ ਕੁਝ ਵਧੀਆ ਵਧੀਆ ਹੈ।
ਹਾਂਜੀ ਬਸ।
ਵਾਹ ਜੀ ਵਾਹ।
ਬਾਕੀ ਵੀਡੀਓ ਮੁਕਾਈ ਆ ਹੁਣ, ਗੱਲ ਐ ਵੀ ਪਾਣੀ ਲਾ ਦਿੱਕਤ।
ਹਾਂ। ਪਾਣੀ ਲਾ ਇਹਨੂੰ।
ਇੱਕ ਦੋ ਦਿਨ ਖੜ ਜਾ ਹੁਣ।
ਉਹ ਦੋ ਗੇਰਾਂ ਦਾ ਲਾਇਆ ਹੋਇਆ, ਆਹੀ ਰਹਿੰਦਾ।
ਇਹਨੂੰ ਵੀ ਲਾ ਦੇ ਗੱਲ। ਛੱਡ ਦੇ ਰਾਤ ਨੂੰ ਅੱਜ।
ਛੱਡ ਦੇਣੀ ਅੱਜ, ਛੱਡ ਦੇਣੀ।
ਛੱਡ ਦੇ ਰਾਤ ਨੂੰ। ਜੇ ਜ਼ਿਆਦਾ ਭਰ ਗਿਆ, ਉਧਰ ਨੂੰ ਜਾਊਗਾ ਇਹਨੂੰ। ਪਰ
3 ਦਿਨ ਹੋ ਗਏ ਕਿੱਲੇ ਨੂੰ ਪਾਣੀ ਪੈਂਦੇ ਨੂੰ।
ਭਰਿਆ ਹੀ ਨਹੀਂ।
ਉਨਾ ਕੇ ਸਾਲਾ ਭਰਦਾ, ਫਿਰ ਭੱਜ ਜਾਂਦੀ ਆ।
ਆਉਂਦੀ ਯਾਰ।
ਲੈ ਆਉਣੀ ਰਾਤ ਨੂੰ ਇਹ
ਭਰਨਾ ਆਟੋਮੈਟਿਕ ਉੱਪਰ ਤੇ ਹੀ।
ਉਹ 3 ਦੇ 9 ਥਾਈਂ ਚੱਲੇ ਫਿਰ ਠੀਕ ਹੈ। ਬਾਬਾ ਫਿਰ ਕਿੱਲਾ ਭਰ ਜਾਂਦਾ।
ਤੇਰੇ ਆਟੋਮੈਟਿਕ ਨਾ ਹੋਰ ਦੇ ਹੋ ਜਾਣਾ ਕੰਮ।
ਉਹ ਸੁਣ ਲੈ, ਕਹਿੰਦੇ ਉੱਥੇ ਕਿ ਦੁਬਈ ਜਾਣ ਆਏ ਹੋਏ ਦੱਸ।
ਕਿਆ ਪਤਾ ਹੈ।
ਉਧਰ ਤਾਂ ਬਾਈ।
ਹਾਂ ਬਾਈ, ਕੁਛ ਨਹੀਂ ਪਤਾ।
ਹੈਂ? ਰੇਤਾ ਕਹਿੰਦੇ ਹੁੰਦੇ ਤੇ ਵੀ ਰੇਤਾ ਉੱਥੇ।
ਇੱਕਣਾ ਹੀ ਹੈ।
ਪਤਾ ਨਹੀਂ ਕਿਹੜੇ ਰੰਗਾਂ ਦਾ ਜੀ।
ਪਤਾ ਨਹੀਂ ਰੱਬ
ਕਿਹੜੇ ਪੰਜਾਬ ਹੀ ਬਚਾਇਆ, ਉਧਰ ਨੂੰ ਲੈ ਗਿਆ ਵੀ ਰੇਤਾ ਹੀ ਆ, ਕਿਤੇ ਗੱਲ ਨਹੀਂ।
ਰੇਤੇ 'ਚ ਹੜ੍ਹ ਆਉਣ ਦਾ ਕੰਮ
ਕੰਮ ਹੋ ਗਿਆ, ਮਾਰੇ ਜਾਊਗੇ ਜਮਾ ਹੀ ਇਹ ਹੁਣ।
ਅਮਰੀਕਾ ਵਾਲੇ ਵੀ ਕਹਿੰਦੇ ਤੇ ਕਹਿੰਦੇ ਮੈਂ ਅਮਰੀਕਾ ਬਚਾ ਲਿਆ ਉਹਨੇ, ਵੀ ਇੱਧਰ ਪਾਣੀ ਆਉਣਾ ਤਾਂ।
ਅੱਛਾ।
ਇੱਕ ਨਾ ਕਹਿੰਦਾ ਪੰਜਾਬ ਬਾਰੇ।
ਉਹ ਪੰਜਾਬ ਪਰ ਤਾਂ ਆਉਂਦੀਆਂ ਰਹਿੰਦੀਆਂ, ਪੰਜਾਬ ਖਪਾ ਜਾਂਦਾ।
ਪੰਜਾਬ ਪਰ ਤਾਂ ਹਰ ਤਾਂ ਆਉਂਦੀ
ਇਹੋ ਜਿਹੀਆਂ ਆਉਣੀਆਂ ਪਤਾ ਨਹੀਂ ਕਿੰਨੀਆਂ ਆ ਲੀਆਂ, ਇਹ ਖਪਾ ਜਾਂਦਾ ਏ।
ਤੇ ਫੇਰ
ਹੋਰ ਤੇ ਖਪਾ ਨਹੀਂ ਹੁੰਦੀਆਂ ਬਸ।
ਆ ਦੋ ਗਾਲਾਂ ਕੱਢੀਆਂ, ਖਾ ਵੀ ਜਾਂਦੀ ਆ।
ਉਹ ਕੰਮ ਆ।
ਉਹ ਕੰਮ ਆ।
ਬਸ ਇੱਥੇ ਹੀ ਜ਼ੋਰ ਹੁੰਦਾ।
ਚਾਚੇ ਨੇ ਬੂਟੇ ਦੇਖ ਲੈ, ਦੇਖ ਲੈ ਕਿ ਕਿੰਨੇ ਕਿੰਨੇ ਛੋਟੇ ਛੋਟੇ, ਸਾਲੇ ਸਰੋਂ ਚ ਦਿਖਦੇ ਵੀ ਨਹੀਂ ਤੇ ਖੜੇ। ਉਹ ਵੀ ਆਏ ਹੁੰਦੇ ਜਿਹੜੇ ਪਰਲੇ ਆ।
ਚੱਲਣਾ ਸਾਲਾ ਵੱਧ ਹੈ ਨਾ।
ਹੋਰ।
ਘੱਟ ਖਾ ਤੇ ਵੱਧ ਚੱਲਣਾ, ਹੁਣ ਰੱਖੀ ਤੂੰ ਗੋਲੀ ਵਾਂਗੂ ਚੱਲਣਾ। ਜਾਓ ਪਾ ਫਿਰ।
ਚੱਲੀਏ? ਚੱਲ ਬਈ ਚੱਲੀਏ।
ਕਿਆ ਚੀਜ਼ ਹੈ?
ਤੇਰੀ ਲਾਈਨ ਵੀ ਹੁਣ ਚੱਲ ਪਈ ਸੋਹਣੀ।
ਚੱਲ ਜੀ, ਵੱਟਣੇ ਆ ਗਾਹਾਂ ਨੂੰ ਪੈਸੇ। ਰੰਗ ਕਰਾਉਣਾ ਟਰੈਕਟਰ ਨੂੰ ਵਟਾ ਕੇ। ਇਹਨੂੰ ਪਾਉਣਾ ਖਾਲ ਕੱਲ੍ਹ ਨੂੰ।
ਸਾਲਾ 2 ਲੀਟਰ ਲੈ ਕੇ ਮਾਰ ਨਹੀਂ ਹੁੰਦਾ।
ਲੈ, ਕਰਤੀ ਉਹੀ ਗੱਲ।
ਯਾਰ ਮੇਰੇ ਪੱਤੀ ਨਾ ਮਾਰੀ, ਪਹਿਲਾਂ ਮਾਰੀ ਤੇ।
ਕੱਲਾ ਰੰਗ ਥੋੜੀ ਕਰਾਉਣਾ ਹੈ।
ਹਾਂ।
ਨਵਾਂ ਲਿਆਉਣਾ।
ਪਿਕਚਰ ਅਭੀ ਬਾਕੀ ਹੈ।
ਬਣਾਵਾਂਗੇ, ਮੂਹਰੇ ਲਿਖਾਉਂਗੇ।
ਕਿਆ ਲਿਖਾਉਂਗੇ?
735।
ਨਹੀਂ, ਨਹੀਂ, ਇੱਕ ਤੇਰੀ ਦੀਵਾਨਗੀ ਮੈਨੂੰ ਦੂਜਾ ਸ਼ੌਂਕ ਕਰਦਾ।
ਰੈਡ।
ਤੁਰ ਜਾ, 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 ਤੁਰ ਜਾ।
ਚਲੋ ਜੀ।